ਮੈਂ ਬਹੁਤ ਧੰਨਵਾਦੀ ਹਾਂ ਪ੍ਰੋਫੈਸਰ ਕਰਮਦੀਪ ਸਿੰਘ, ਵਾਈਸ ਚਾਂਸਲਰ ਨੇ ਜੋ ਸਾਡੇ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਇਸ ਆਫਿਸ ਨੂੰ ਅੱਗੇ ਲਿਜਾਣ ਦਾ। ਮੈਂ ਪਹਿਲਾਂ ਵੀ ਇਸ ਆਫਿਸ ਵਿੱਚ ਕੰਮ ਕੀਤਾ ਐਜ਼ ਕੋਆਰਡੀਨੇਟਰ, ਲਗਭਗ 2.5 ਸਾਲ ਮੈਂ ਕੰਮ ਕੀਤਾ ਹੈ ਤੇ ਉਦੋਂ ਅਸੀਂ ਯੂਨੀਵਰਸਿਟੀ ਨੂੰ ਇੱਕ ਬੜੇ ਅੱਛੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਏ ਸੀਗੇ। ਯੂਨੀਵਰਸਿਟੀ ਦੇ ਬੜੇ ਅੱਛੇ ਅਸੀਂ MOUs ਕਰਵਾਏ, ਕੋਲੈਬੋਰੇਸ਼ਨਸ ਕਰਵਾਈਆਂ with some very good universities across the globe, ਜਿਸ ਤਰ੍ਹਾਂ University of British Columbia, University of Fraser Valley, Indonesia ਦੇ ਨਾਲ, USA ਦੇ ਨਾਲ student exchange program, faculty exchange program. So ਇਹ ਜਿਹੜੀਆਂ ਐਕਟੀਵਿਟੀਜ਼ ਨੇ, ਉਹ ਕਿਸੇ ਵੀ ਯੂਨੀਵਰਸਿਟੀ ਦੇ ਗਰੋਥ ਲਈ, ਉਹਦੀ ਇੱਕ ਇਮੇਜ ਲਈ ਤੇ ਉਹਦੇ ਇੱਕ ਰੈਂਕਿੰਗ ਲਈ ਬੜੀਆਂ ਇੰਪੋਰਟੈਂਟ ਨੇ ਕਿ ਤੁਹਾਡੀਆਂ ਕੋਲੈਬੋਰੇਸ਼ਨਸ ਕਿੰਨਾ ਕਿੰਨਾ ਨਾਲ ਨੇ। ਇਕੱਲੇ ਅਸੀਂ ਕੰਮ ਕਰਦੇ ਹਾਂ, ਉਹ ਬਹੁਤ ਜ਼ਰੂਰੀ ਹੈ, ਬਟ ਕਿੰਨਾ ਨਾਲ ਸਾਡੇ ਅਲਾਇੰਸਸ ਨੇ। ਸੋ ਇਸ ਡਿਪਾਰਟਮੈਂਟ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਇੱਥੇ ਆਉਣ, ਤਾਂ ਕਿ ਸਾਡੀ ਯੂਨੀਵਰਸਿਟੀ ਦਾ ਇੱਕ ਜੋ ਅਕਸ ਹੈ, ਉਹ ਸਾਰੀ ਦੁਨੀਆ ਵਿੱਚ ਬਹੁਤ ਪੋਜ਼ਿਟਿਵ ਜਾਏ ਤੇ ਇੱਥੋਂ ਦੇ ਪੜ੍ਹੇ ਵਿਦਿਆਰਥੀ ਡਿਫਰੈਂਟ ਡਿਫਰੈਂਟ ਪਲੇਸਿਸ ਵਿੱਚ ਜਾ ਕੇ ਹੋਰ ਆਪਣਾ ਨਾਮ ਖੱਟਣ। ਤੇ ਆਲਰੇਡੀ ਬਹੁਤ ਅੱਛਾ ਕੰਮ ਕਰ ਰਹੇ ਨੇ ਸਾਡੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹ ਕੋਈ ਨਾ ਕੋਈ ਅੱਛੀ ਯੂਨੀਵਰਸਿਟੀਜ਼ ਦੇ ਵਿੱਚ ਵਾਈਸ ਚਾਂਸਲਰਸ ਨੇ, ਪ੍ਰੈਜ਼ੀਡੈਂਟ ਨੇ।
Hi. Hi.
ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ best of talent across the globe ਜਿਹੜਾ ਆਉਂਦਾ ਹੈ ਸਾਡੇ ਕੋਲ ਆਲਰੇਡੀ ਸਾਰਕ ਕੰਟਰੀਜ਼ ਤੋਂ ਜਾਂ ਅਫਰੀਕਨ ਕੰਟਰੀਜ਼ ਤੋਂ ਜਾਂ ਕੋਈ ਨਾ ਕੋਈ ਅਫਗਾਨਿਸਤਾਨ ਤੋਂ ਆਉਂਦਾ ਹੈ, ਉਹ ਦੁਬਾਰਾ ਆਉਣੇ ਸ਼ੁਰੂ ਹੋ ਜਾਣ ਸਟੂਡੈਂਟਸ ਤੇ ਹੋਰ ਨੰਬਰ ਉਹਨਾਂ ਦਾ ਆਵੇ, ਸੋ that ਸਾਡੇ ਸਟੂਡੈਂਟਸ ਨੂੰ ਵੀ ਡਿਫਰੈਂਟ ਕਲਚਰ ਦੇ ਸਟੂਡੈਂਟਸ ਨਾਲ ਪੜ੍ਹਨ ਦਾ, ਰਹਿਣ ਦਾ ਮੌਕਾ ਮਿਲੇ ਐਂਡ ਯੂਨੀਵਰਸਿਟੀ ਦਾ ਜਿਹੜਾ ਇੱਕ ਸਕੋਪ ਹੈ, ਉਹ ਹੋਰ ਐਨਲਾਰਜ ਹੋਏ, ਯੂਨੀਵਰਸਿਟੀ ਦਾ ਕੈਨਵਸ ਬਰੋਡ ਹੋਏ।
ਨਮਸਤੇ ਜੀ। ਹਾਈ ਦੀਦੀ।
ਤੇ ਮੈਡਮ, ਲੱਗਦਾ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ NRI ਜਿਹੜੇ ਸਟੂਡੈਂਟ ਨੇ ਉਹ ਉਰੇ ਆਉਂਦੇ ਨੇ ਤਾਂ ਉਹਨਾਂ ਦਾ ਭਵਿੱਖ ਹੋਰ ਵਧੀਆ ਬਣਦਾ। ਹੋਰ ਕੀ ਜਿਹੜਾ ਲੈ ਕੇ ਕੋਈ ਪਲਾਨ ਹੈ ਕਿ ਯੂਨੀਵਰਸਿਟੀ ਨੂੰ ਲੈ ਕੇ? ਕਿਉਂਕਿ ਅਕਸਰ ਹੀ ਕਿਹਾ ਜਾਂਦਾ ਵੀ ਯੂਨੀਵਰਸਿਟੀ ਘਾਟੇ ਜਾ ਰਹੀ ਹੈ, ਯੂਨੀਵਰਸਿਟੀ 'ਚ ਪੜ੍ਹਾਈ ਜਿਹੜਾ ਸਟੂਡੈਂਟ ਨਹੀਂ ਕਰ ਸਕਦਾ। ਉਸ ਨੂੰ ਲੈ ਕੇ ਘਾਟੇ ਨੂੰ ਕੱਢਣ ਦੇ ਲਈ ਜਾਂ ਫਿਰ ਹੋਰ ਬਿਹਤਰੀ ਦੇ ਲਈ ਹੋਰ ਕਿੱਦਾਂ ਦੇ ਹੋਰ ਕੋਈ ਉਪਰਾਲੇ ਕੀਤੇ ਜਾ ਸਕਦੇ ਨੇ?
ਦੇਖੋ, ਬੜੀ ਅੱਛੀ ਇੱਕ ਓਪਰਚੁਨਿਟੀ ਹੈ ਜਦੋਂ ਅਸੀਂ ਇੰਟਰਨੈਸ਼ਨਲਾਈਜੇਸ਼ਨ ਕਰਦੇ ਹਾਂ ਐਜੂਕੇਸ਼ਨ ਦੀ, ਜਦੋਂ ਅਸੀਂ ਆਪਣੇ ਆਪ ਨੂੰ ਇੱਕ ਗਲੋਬਲ ਪਲੇਟਫਾਰਮ ਤੇ ਪ੍ਰੈਜ਼ੈਂਟ ਕਰਦੇ ਹਾਂ, ਉਦੋਂ ਬਾਹਰੋਂ ਸਟੂਡੈਂਟਸ ਆਉਂਦੇ ਨੇ, ਉਹਨਾਂ ਦੇ ਨਾਲ ਸਾਨੂੰ ਡੈਫੀਨੇਟਲੀ ਕਰੰਸੀ ਵੀ ਆਉਂਦੀ ਆ, ਸਾਨੂੰ ਫੀਸ ਵੀ ਆਉਂਦੀ ਆ, ਯੂਨੀਵਰਸਿਟੀ ਦਾ ਨਾਮ ਹੁੰਦਾ ਹੈ। ਤੇ ਡਿਫਰੈਂਟ ਜਿਸ ਤਰ੍ਹਾਂ ਸਟੂਡੈਂਟਸ ਆਏ, ਫਿਰ ਉਹ ਜਦੋਂ ਜਾ ਕੇ ਇੱਥੇ ਆਪਣੀ ਯੂਨੀਵਰਸਿਟੀਜ਼ ਵਿੱਚ ਗੱਲ ਕਰਦੇ ਨੇ, and some of them, they are already professors.
ਹੂੰ।
ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਉੱਥੇ ਪੜ੍ਹਾ ਰਹੇ ਨੇ, ਜਿਸ ਤਰ੍ਹਾਂ ਅਫਰੀਕਨ ਕੰਟਰੀਜ਼ ਤੋਂ ਆਉਂਦੇ ਨੇ, ਉਹ ਆਲਰੇਡੀ ਉੱਥੇ ਟੀਚਿੰਗ ਕਰ ਰਹੇ ਨੇ। ਜਦੋਂ ਵਾਪਸ ਜਾਂਦੇ ਨੇ, ਉਹ ਫਿਰ ਕੁਛ ਨਾ ਕੁਛ ਕੋਲੈਬੋਰੇਟਿਵ ਐਕਟੀਵਿਟੀਜ਼ ਪਲਾਨ ਕਰਦੇ ਨੇ। ਤੇ ਜਦੋਂ ਵੀ ਇੰਟਰਨੈਸ਼ਨਲ ਕੋਲੈਬੋਰੇਟਿਵ ਰਿਸਰਚ ਪ੍ਰੋਜੈਕਟਸ ਹੁੰਦੇ ਨੇ, ਆਉਂਦੇ ਨੇ, ਮਨੀ ਆਉਂਦੀ ਆ, ਰੈਵਨਿਊ ਜਨਰੇਟ ਹੁੰਦਾ ਹੈ, ਤੇ ਉਦੋਂ ਫਿਰ ਯੂਨੀਵਰਸਿਟੀ ਨੂੰ ਅੱਗੇ ਵਧਣ ਦਾ ਡੈਫੀਨੇਟਲੀ ਮੌਕਾ ਮਿਲਦਾ ਹੈ। ਤੇ ਕਿਸੇ ਵੀ ਯੂਨੀਵਰਸਿਟੀ ਦੀ ਪਹਿਚਾਣ ਇਸ ਤੋਂ ਹੁੰਦੀ ਹੈ ਕਿ ਰਿਸਰਚ ਐਕਟੀਵਿਟੀਜ਼ ਕਿੰਨੀਆਂ ਕੁ ਇੰਟਰਨੈਸ਼ਨਲ ਨੇ, ਰਿਸਰਚ ਫੰਡਸ ਕਿੰਨੇ ਕੁ ਆ ਰਹੇ ਨੇ ਤੇ ਕਿੰਨੇ ਕੁ ਅਲਾਇੰਸਸ ਹੋਰ ਡਿਵੈਲਪ ਹੋ ਰਹੇ ਨੇ। ਜੇ ਅਸੀਂ ਇੱਕੋ ਘੇਰੇ ਦੇ ਵਿੱਚ ਕੰਮ ਕਰਦੇ ਹਾਂ ਤੇ ਇਹਨੂੰ ਅਸੀਂ we don't consider as a very successful thing.
We consider it as a measure of success ਕਿ ਜੇ ਅਸੀਂ ਆਪਣਾ ਜਿਹੜਾ ਨੈਟਵਰਕ ਹੈ ਉਹ ਬਹੁਤ ਦੂਰ ਦੂਰ ਤੱਕ ਐਸਟੈਬਲਿਸ਼ ਕੀਤਾ ਹੈ। ਜੇ ਅਸੀਂ ਕਿਸੇ ਵੀ ਫੋਰਨ ਯੂਨੀਵਰਸਿਟੀ ਦੀ ਗਰੋਥ ਦਾ ਪੈਟਰਨ ਅਸੀਂ ਜੇ ਐਨਾਲਾਈਜ਼ ਕਰੀਏ ਜਾਂ ਕਿਸੇ ਪ੍ਰੋਫੈਸਰ ਦਾ ਵੀ ਅਸੀਂ ਜੇ ਦੇਖੀਏ ਕਿ ਉਹ ਕਿੰਨਾ ਸਕਸੈਸਫੁਲ ਹੈ, ਤੇ ਉਹਦਾ ਦੇਖਦੇ ਹਾਂ ਕਿ ਉਹਦਾ ਜਿਹੜਾ ਇੱਕ ਨੈਟਵਰਕ ਹੈ ਉਹ ਇੱਕ ਜਗ੍ਹਾ ਤੇ ਸੀਮਿਤ ਨਹੀਂ ਹੈ। ਉਹਨੇ ਇਹ ਨਹੀਂ ਹੈ ਕਿ ਸਿਰਫ ਜਿੱਥੋਂ ਉਹ ਪੜ੍ਹਿਆ ਤੇ ਜਿੱਥੇ ਉਹ ਕੰਮ ਕਰ ਰਿਹਾ ਹੈ, ਸਿਰਫ ਉਹਨਾਂ ਏਰੀਆਜ਼ ਵਿੱਚ ਹੀ ਉਹਨੇ ਕੰਮ ਕੀਤਾ, ਉਹਨਾਂ ਲੋਕਾਂ ਦੇ ਨਾਲ ਹੀ ਕੰਮ ਕੀਤਾ ਹੈ। ਜਿੰਨਾ ਵਾਈਡ ਹੋਏਗਾ ਉਹ ਸਰਕਲ, ਜਿੰਨਾ ਉਹ ਘੇਰਾ ਵੱਧਦਾ ਜਾਏਗਾ, ਉਹਨੂੰ ਅਸੀਂ ਕੰਸੀਡਰ ਕਰਦੇ ਹਾਂ ਕਿ ਯੂਨੀਵਰਸਿਟੀ ਗਲੋਬਲ ਲੈਵਲ ਤੇ ਜਾ ਰਹੀ ਆ। ਤੇ ਜੋ ਇੱਕ ਐਕਚੁਅਲ ਮੰਤਵ ਸੀ ਯੂਨੀਵਰਸਿਟੀ ਬਣਾਉਣ ਦਾ, ਕਿ ਇੱਕ ਗਲੋਬਲ ਸੋਚ, ਇੱਕ ਯੂਨੀਵਰਸਲ ਅਪਰੋਚ, ਉਹ ਤਾਂ ਹੀ ਅਸੀਂ ਜਸਟੀਫਾਈ ਕਰ ਸਕਦੇ ਹਾਂ ਜੇ ਸਾਡੀਆਂ ਜੜ੍ਹਾਂ ਦੂਰ ਦੂਰ ਤੱਕ ਫੈਲੀਆਂ ਹੋਣਗੀਆਂ ਐਂਡ ਸਾਡੀ ਜਿਹੜੀ ਪਹੁੰਚ ਹੈ ਉਹ ਦੁਨੀਆ ਦੇ ਅੱਛੇ ਅਦਾਰਿਆਂ ਤੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ ਨੇ ਉਹਨਾਂ ਨਾਲ ਸਾਡੀਆਂ ਸਾਂਝਾਂ ਬਣਨਗੀਆਂ, ਉੱਥੋਂ ਲੋਕ ਆਉਣਗੇ, ਸਾਡੇ ਲੋਕ ਜਾਣਗੇ, ਜਾਂ ਉੱਥੇ ਵੀ ਕੁਛ ਨਾ ਕੁਛ ਐਕਟੀਵਿਟੀਜ਼ ਆਪਸ ਵਿੱਚ ਜਦੋਂ ਲੈਣ ਦੇਣ ਹੋਏਗਾ ਤੇ ਉਦੋਂ ਡੈਫੀਨੇਟਲੀ ਫਿਰ ਜਦੋਂ humans, they start interacting with each other ਤੇ ਮਨੀ ਫੋਲੋਜ਼। ਜਿੱਥੇ ਹਿਊਮਨ ਬ੍ਰੇਨ ਅੱਛਾ ਆਏਗਾ, ਡੈਫੀਨੇਟਲੀ ਮਨੀ ਆਏਗਾ, ਫੰਡਿੰਗ ਆਏਗੀ, ਰਿਸਰਚ ਦੀਆਂ ਓਪਰਚੁਨਿਟੀਜ਼ ਵਧਣਗੀਆਂ। So I think the first step is ਕਿ ਜਿਹੜਾ ਅਸੀਂ ਇੱਕ ਐਟ ਅ ਹਿਊਮਨ ਲੈਵਲ ਜਿਹੜਾ ਇੱਕ ਸ਼ੁਰੂ ਕਰਾਂਗੇ ਉਪਰਾਲਾ ਕਿ ਐਕਸਚੇਂਜ ਹੋਏ, ਉਹਦੇ ਨਾਲ everything will fall in place.
But last ਸਵਾਲ ਹੈ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਪ੍ਰੋਫੈਸਰ ਸਾਹਿਬਾਨ ਆ ਰਹੇ ਨੇ, ਫੀਲਿੰਗ ਕਿੱਦਾਂ ਦੀ ਮਹਿਸੂਸ ਹੋ ਰਹੀ ਹੈ ਅੱਜ?
ਬਹੁਤ ਅੱਛਾ ਲੱਗ ਰਿਹਾ ਜੀ ਮੈਨੂੰ। ਓਵਰ 20 ਇਅਰਸ ਹੋ ਗਏ ਨੇ ਇਸ ਯੂਨੀਵਰਸਿਟੀ 'ਚ ਕੰਮ ਕਰਦੇ।
ਜੀ।
ਇਹ ਸਾਰੇ ਮੇਰੇ ਪਰਿਵਾਰ ਦਾ ਹਿੱਸਾ ਨੇ, ਮੇਰੇ ਭੈਣ ਭਰਾ ਨੇ ਸਾਰੇ। ਬਹੁਤ ਅੱਛਾ ਲੱਗਾ ਮੇਰੇ ਆਪਣੇ ਡਿਪਾਰਟਮੈਂਟ ਤੋਂ, ਸਾਈਕੋਲੋਜੀ ਡਿਪਾਰਟਮੈਂਟ ਤੋਂ, ਜਿੱਥੇ ਮੈਂ ਐਜ਼ HOD ਕੰਮ ਕਰ ਰਹੀ ਹਾਂ, ਉਹ ਸਾਰੇ ਆਏ ਨੇ। ਮੇਰੇ ਪੁਰਾਣੇ ਕੋਲੀਗਸ ਆਏ ਨੇ, ਜਿਹੜੇ ਰਿਟਾਇਰ ਵੀ ਹੋ ਗਏ ਨੇ, ਉਹ ਵੀ ਆਏ ਨੇ। ਬਹੁਤ ਦੂਰੋਂ ਦੂਰੋਂ ਲੋਕ ਆਏ ਨੇ। ਬੜਾ ਪਿਆਰ ਸੀ। ਇੱਕ ਪ੍ਰੋਫੈਸ਼ਨਲ ਵੀ ਮੇਰੇ ਨਾਲ ਸਭ ਦਾ ਬੜਾ ਅੱਛਾ ਰਿਹਾ ਹੈ, but at a personal level ਵੀ ਮੈਨੂੰ ਯੂਨੀਵਰਸਿਟੀ ਤੋਂ ਬਹੁਤ ਪਿਆਰ ਮਿਲਿਆ ਹੈ। ਮੈਨੂੰ ਜਦੋਂ ਮੈਂ ਜੁਆਇਨ ਕੀਤਾ ਸੀਗਾ, I was very young that time, ਤੇ ਮੈਨੂੰ ਬੱਚਿਆਂ ਵਾਂਗੂ ਸਾਰਿਆਂ ਨੇ ਗਰੂਮ ਕੀਤਾ, ਦੱਸਿਆ। ਮੇਰੇ ਸੀਨੀਅਰਸ ਕੁਝ ਆਏ ਵੀ ਨਹੀਂ, ਉਹਨਾਂ ਨੇ ਕਈਆਂ ਨੇ ਆਉਣਾ ਵੀ ਆ, ਪੁਰਾਣੇ ਰਿਟਾਇਰ ਰਜਿਸਟਰਾਰ ਉਹ ਵੀ ਆ ਰਹੇ ਨੇ। So I think it's a very good moment for me. ਬਹੁਤ ਦੇਰ ਤੋਂ ਜਿਹੜਾ ਕੋਈ ਵੀ ਵੇਟ ਕਰਦਾ ਹੈ, definitely we all want to progress in life, and I am very thankful to the university, to the authorities for giving me a chance today. ਤੇ ਸਾਰੇ ਜਿਹੜੇ ਵੀ ਆਏ ਨੇ ਉਹਨਾਂ ਦਾ ਧੰਨਵਾਦ ਹੈ, ਜੀ ਆਇਆਂ ਨੂੰ। ਐਂਡ ਜਿੱਦਾਂ ਜਿੱਦਾਂ ਮੈਨੂੰ ਸਾਰੇ ਗਾਈਡ ਕਰਨਗੇ, I will do all my best for the welfare of the university.
Thank you.